ਕੈਨੇਡਾ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਵਿਖੀ। ਗ੍ਰੇਟਰ ਟੋਰਾਂਟੋ ਦੇ ਕੌਨਕਰਡ ਦੇ ਵਿੱਚ ਯੂਥ ਅਕਾਲੀ ਦਲ ਦੇ ਵੱਲੋਂ ਨੌਜਵਾਨਾਂ ਦਾ ਭਰਵਾਂ ਇਕੱਠ ਕੀਤਾ ਗਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਪਾਰਟੀ ਉਮੀਦਵਾਰ ਸੁਖਜਿੰਦਰ ਕੌਰ ਰੰਧਾਵਾ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਗਈ ਹੈ। ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦੇਣ ਦਾ ਸਵਾਗਤ ਕੀਤਾ ਗਿਆ। ਬੁਲਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਏ ਸੂਬੇ ਦੇ ਸਰਬਪੱਖੀ ਵਿਕਾਸ ਦਾ ਜ਼ਿਕਰ ਕੀਤਾ ਹੈ। ਸਟੇਜ ਤੋਂ ਬੁਲਾਰਿਆਂ ਨੇ ਪੰਜਾਬੀਆਂ ਨੂੰ ਦਿੱਲੀ ਤੋਂ ਚੱਲਣ ਵਾਲੀ ਪਾਰਟੀਆਂ ਤੋਂ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਹੈ। ਕਿਹਾ, ਪੰਜਾਬੀਆਂ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਸੂਬੇ ਦਾ ਵਿਕਾਸ ਕਰ ਸਕਦੀ ਹੈ। ਸੋ ਯੂਥ ਅਕਾਲੀ ਦਲ ਦੇ ਵੱਲੋਂ ਨੌਜਵਾਨਾਂ ਦਾ ਭਰਵਾਂ ਇਕੱਠ ਕੀਤਾ ਗਿਆ।
ਤੁਹਾਡਾ ਰਿਣੀ ਹੈ ਜਿਹੜਾ ਤੁਸੀਂ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਵੀਰ ਇੱਥੇ ਆਏ ਹੋ। ਅੱਜ ਆਪਾਂ ਇੱਥੇ ਇਕੱਠੇ ਹੋਏ ਆ ਜਿਮਨੀ ਚੋਣ ਤਰਨਤਾਰਨ, ਜੋ ਕਿ ਪਿੱਛੇ ਐਮਐਲਏ ਸਾਹਿਬ ਪੂਰੇ ਹੋ ਗਏ ਸੀ, ਉਹਨਾਂ ਦੇ ਉਹਨਾਂ ਤੋਂ ਬਾਅਦ ਹੁਣ ਜਿਮਨੀ ਚੋਣ ਹੋਣੀ ਹੈ। ਤੇ ਆਪਣੇ ਪਰਿਵਾਰ ਨੂੰ ਬੀਬਾ ਸੁਖਵਿੰਦਰ ਕੌਰ ਪ੍ਰਿੰਸੀਪਲ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਹੈ। ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਧਰਮ ਦੇ ਲਈ ਬਹੁਤ ਹੀ ਕੁਝ ਕੀਤਾ ਹੈ। ਸਰਦਾਰੋ, ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਆ।
ਮੈਂ ਚਾਹੁੰਦਾ ਵਾਂ ਵੀ ਜਿਹੜੀ ਬਹੁਕਰ ਪਾਰਟੀ ਨੇ ਆਪਣੇ ਨਾਲ ਧੱਕੇ ਕੀਤੇ ਆ, ਜੋ ਆਮ ਆਦਮੀ ਨੇ ਆਪਣੇ ਨਾਲ ਧੱਕੇ ਕੀਤੇ ਆ, ਜੋ ਕਾਂਗਰਸ ਪਾਰਟੀ ਨੇ ਆਪਣੇ ਨਾਲ ਧੱਕੇ ਕੀਤੇ ਆ, ਉਸ ਚੀਜ਼ ਦਾ ਜਵਾਬ ਦੇਣ ਦਾ ਸਮਾਂ ਆ ਗਿਆ ਜੇ। ਤਗੜੇ ਹੋ ਗਏ, ਜਿਹੜੀਆਂ ਆਪਣੇ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਗਲਤੀਆਂ ਹੋਈਆਂ ਆਪਾਂ ਉਹਨਾਂ ਨੂੰ ਸਹੀ ਕਰੀਏ, ਕਿਉਂਕਿ ਆਪਾਂ ਹੀ ਨੌਜਵਾਨ ਸਰਕਾਰ ਬਣਾਈ ਦੋ ਹਜ਼ਾਰ ਬਾਈ ਦੇ ਵਿੱਚ, ਐਨ ਆਰ ਆਈ ਭਰਾਵਾਂ ਨੇ ਬਣਾਈ ਆ, ਤੁਸੀਂ ਬਣਾਈ ਆ, ਤੁਸੀਂ ਇੱਥੇ ਬਹਿ ਕੇ ਪਰਿਵਾਰਾਂ ਨੂੰ ਆਪਾਂ ਕਿਹਾ ਸੀ ਵੀ ਆਮ ਆਦਮੀ ਨੂੰ ਵੋਟਾਂ ਪਾਈਏ, ਪਰ ਆਮ ਆਦਮੀ ਨੇ ਜੋ ਆਪਣੇ ਨਾਲ ਕੀਤਾ, ਜੋ ਦਿੱਲੀੋਂ ਆ ਕੇ ਸਾਡੇ ਤੇ ਰਾਜ ਕਰਨ ਦਾ ਆ, ਅਸੀਂ ਇੱਕ ਸਿੱਖ ਪਰਿਵਾਰ ਆ, ਪੰਜਾਬੀ ਆ, ਆਪਾਂ ਝੁਕਣ ਵਾਲੇ ਨਹੀਂ ਆ। ਅਸੀਂ ਯਾਰ ਹੁਣ ਦਿੱਲੀ ਵਾਲਿਆਂ ਦੀ ਸੁਣਾਂਗੇ, ਸਾਨੂੰ ਦਿੱਲੀ ਵਾਲੇ ਦੱਸਣਗੇ ਪੰਜਾਬ ਕਿੰਨੇ ਚਲਾਉਣਾ। ਗੁਰੂਆਂ ਪੀਰਾਂ ਦੀ ਧਰਤੀ ਆ, ਕਿਸੇ ਦੇ ਅੱਗੇ ਝੁਕਦੇ ਨਹੀਂ। ਭਰਾਓ, ਸਮਾਂ ਆ ਗਿਆ ਜੇ, ਤਰਨਤਾਰਨ ਹਲਕੇ ਦੀ ਜਿਮਨੀ ਚੋਣ ਆ ਗਈ ਆ। ਇਹ ਅਕਾਲੀ ਦਲ ਨੇ ਬਹੁਤ ਵਧੀਆ ਕੈਂਡੀਡੇਟ ਨੂੰ ਇਹ ਟਿਕਟ ਦਿੱਤੀ ਆ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ, ਜੋ ਰਿਟਾਇਰ ਪ੍ਰਿੰਸੀਪਲ ਨੇ, ਉਹਨਾਂ ਦੇ ਪਤੀ ਧਰਮੀ ਫੌਜੀ ਨੇ। ਜਦੋਂ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੇ ਸਾਡੇ ਦਰਬਾਰ ਸਾਹਿਬ ਦੇ ਟੈਂਕ ਚਾੜੇ ਸੀ, ਉਸ ਵੇਲੇ ਉਹਨਾਂ ਨੇ ਨੌਕਰੀ ਛੱਡ ਕੇ ਵਾਪਸ ਆ ਗਏ ਤੇ ਜੇਲ੍ਹਾਂ ਕੱਟੀਆਂ ਸੀ, ਧੱਕੇ ਸਹੇ। ਉਸ ਮਾਂ ਦੀ ਸਪੋਰਟ ਕਰੀਏ ਜਿਸ ਦੀਆਂ ਬਸ ਤਿੰਨ ਧੀਆਂ ਨੇ, ਉਹਨਾਂ ਦਾ ਪੁੱਤ ਨਹੀਂ ਹੈਗਾ। ਆਪਾਂ ਸਾਰੇ ਉਹਨਾਂ ਦੇ ਪੁੱਤ ਆ, ਪੁੱਤ ਬਣ ਕੇ ਵਿਖਾਈਏ, ਉਸ ਮਾਂ ਦੀ ਸਪੋਰਟ ਕਰੀਏ ਜੋ ਕਿ ਤਰਨਤਾਰਨ ਹਲਕੇ ਤੋਂ ਹਵਾ ਬਣਨੀ ਆ, ਪੰਜਾਬ ਦੇ ਵਿੱਚ ਪਾਸਾ ਪਲਟਣਾ। ਭਰਾਓ, ਸਮਾਂ ਆ ਗਿਆ ਇਹਨੂੰ ਜਵਾਬ ਦੇਣ ਨੂੰ, ਝਾੜੂ ਸਰਕਾਰ ਨੂੰ ਜਵਾਬ ਦੇਣ ਨੂੰ। ਆ ਤੁਸੀਂ ਮਸੀਹ ਸੋਧੀ ਵਾਲਾ ਬਿਆਨ ਸੁਣਿਆ ਸੀ, ਕੀ ਕਹਿੰਦੇ ਆ? ਸਤਾਈ ਦੇ ਵਿੱਚ ਆਂਦਾ ਧੱਕਾ ਵੀ ਕਰੋ, ਲੜੋ ਵੀ, ਕੁੱਟੋ ਵੀ ਤੇ ਮਰੋ ਵੀ। ਯਾਰ, ਅਸੀਂ ਇੰਨੇ ਇੰਨੇ ਕਰ ਗਏ ਆ, ਤੁਸੀਂ ਦਿੱਲੀੋਂ ਆ ਕੇ ਸਾਨੂੰ ਧਮਕੀਆਂ ਦੋਗੇ? ਅਸੀਂ ਪੰਜਾਬਾਂ ਪੰਜਾਬ ਦੀ ਕੌਮ ਆ, ਅਸੀਂ ਮਾਝੇ ਦੀ ਧਰਤੀ ਤੇ ਜੰਮਪਲ ਆ। ਮੇਰਾ ਜਨਮ ਮਾਝੇ ਦੇ ਵਿੱਚ ਹੋਇਆ। ਸਾਡੇ ਬਾਬਾ ਬੁੱਢਾ ਸਾਹਿਬ ਦਾ ਸਥਾਨ ਆ, ਨਾਲ ਕਿਲੋਮੀਟਰ ਤੇ ਮੇਰਾ ਪਿੰਡ ਆ। ਉਸ ਉਸ ਏਰੀਏ 'ਚ ਮੇਰਾ ਜਨਮ ਹੋਇਆ। ਅਸੀਂ ਨਾ ਝੁਕਾਂਗੇ ਤੇ ਨਾ ਡਰਾਂਗੇ। ਭਰਾਓ, ਤਗੜੇ ਹੋ ਕੇ ਜਿੱਥੇ ਜਿੱਥੇ ਵੀ ਜਿਹਦੀਆਂ ਰਿਸ਼ਤੇਦਾਰੀਆਂ ਵਾ, ਮੇਰੇ ਭਰਾ ਤਗੜੇ ਹੋ ਕੇ ਮਦਦ ਕਰੋ। ਆਪਾਂ ਹਰ ਵਕਤ ਹਰ ਟਾਈਮ ਤੁਹਾਡੇ ਲਈ ਖੜੇ ਆ। ਦਿਨੇ ਆਵਾਜ਼ ਮਾਰੋ, ਰਾਤ ਆਵਾਜ਼ ਮਾਰੋ, ਆਪਾਂ ਹਰ ਵਕਤ ਖੜੇ ਆ। ਰਿਸਪੌਂਸ ਬਹੁਤ ਵਧੀਆ ਰਿਹਾ, ਭਰਾਵਾਂ ਦਾ ਰਿਸਪੌਂਸ ਰਿਹਾ ਵਾ। ਸੱਜਣ ਮਿੱਤਰ ਆਏ ਸੀ ਦੂਰੋਂ ਦੂਰੋਂ ਵੀ ਜਿਹੜੇ ਭਰਾ ਵਾ, ਕੋਈ ਕਿਚਨਰ ਤੋਂ ਆਇਆ ਸੀ, ਕੋਈ ਬਰੈਂਪਟਨ ਤੋਂ ਆਇਆ ਸੀ, ਕੋਈ ਮੌਂਟਰੀਅਲ ਤੋਂ ਤੱਕ ਵੀ ਭਰਾ ਆਪਣੇ ਆ ਪਹੁੰਚੇ ਨੇ। ਬਹੁਤ ਵਧੀਆ ਰਿਸਪੌਂਸ ਆ। ਆਸ ਕਰਦੇ ਆ ਵੀ ਵਿਧਾਨ ਸਭਾ ਤਰਨਤਾਰਨ ਦੀ ਜਿਮਨੀ ਚੋਣ ਚੰਗੀ ਲੀਡ ਨਾਲ ਜਿੱਤ ਕੇ ਵਿਧਾਨ ਸਭਾ ਭੇਜਾਂਗੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ, ਜੋ ਕਿ ਦੋ ਹਜ਼ਾਰ ਸਤਾਈ ਵਿੱਚ ਇੱਥੋਂ ਮੁੱਢ ਵੱਜੂਗਾ। ਇਹ ਯੋਧਿਆਂ ਦੀ ਧਰਤੀ ਆ, ਸਾਡੇ ਮਾਝੇ ਦੀ ਧਰਤੀ ਆ। ਇੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਇੱਥੇ ਕਿਸੇ ਦਾ ਦਾਬਾ ਨਹੀਂ ਚੱਲਦਾ। ਇੱਥੇ ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ ਆ, ਲੋਕ ਆਪਣੀ ਮਰਜ਼ੀ ਨਾਲ ਕੈਂਡੀਡੇਟ ਚੁਣਦੇ ਆ ਤੇ ਸਾਨੂੰ ਲੋਕਾਂ ਤੇ ਪੂਰਾ ਯਕੀਨ ਆ ਵੀ ਮੇਰੇ ਭਰਾ, ਮੇਰੇ ਸੱਜਣ ਮਿੱਤਰ, ਸਾਡੀਆਂ ਰਿਸ਼ਤੇਦਾਰੀਆਂ ਜਿੱਥੇ ਜਿੱਥੇ ਬੈਠੇ ਨੇ, ਸਾਡਾ ਪੂਰਾ ਸਾਥ ਦੇਣਗੇ, ਜੋ ਕਿ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣਗੇ।
ਸਭ ਤੋਂ ਪਹਿਲਾਂ ਤੇ ਪੀਟੀਸੀ ਦਾ ਧੰਨਵਾਦ ਕਰਦਾ, ਇੱਥੇ ਉਚੇਚੇ ਤੌਰ ਤੇ ਪਹੁੰਚੇ ਜੇ। ਤੇ ਆਪਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਜੋ ਟਿਕਟ ਦਿੱਤੀ ਆ ਤਰਨਤਾਰਨ ਜਿਮਨੀ ਚੋਣ ਦੇ ਦੇ ਲਈ, ਉਹ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ। ਉਹਨਾਂ ਦੇ ਹੱਕ ਦੇ ਵਿੱਚ ਆਪਾਂ ਇੱਥੇ ਇਕੱਠ ਕੀਤਾ ਸੀ, ਯੂਥ ਦੀ ਮੀਟਿੰਗ ਕੀਤੀ ਹੈ। ਤੇ ਸਾ- ਸਾਰੇ ਵੀਰਾਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆਇਆਂ ਦਾ ਧੰਨਵਾਦ ਕਰਦਾ ਹਾਂ। ਜੋ ਜਿਮਨੀ ਚੋਣ ਦੀ ਰੂ ਰੂਪਰੇਖਾ ਹੈ ਉਹ ਲਿਖੀ ਹੈ ਜੀ। ਅਸੀਂ ਅਸੀਂ ਕਿੱਦਾਂ ਕਿੱਦਾਂ ਆਪਣਾ ਕੰਮ ਕਰਨਾ ਹੈ, ਕਿੰਨਾ ਦੇ ਸਾਰੇ ਨੌਜਵਾਨਾਂ ਦੀ ਡਿਊਟੀ ਲਾਈ ਹੈ, ਕਿੰਨੇ ਆਨਲਾਈਨ ਜੋ ਜਿਮ ਜ਼ਮੀਨ ਤੇ ਜੋ ਰਹਿ ਕੇ ਕੰਮ ਕਰਨਗੇ ਉਹਨਾਂ ਦੀ ਉਹ ਡਿਊਟੀ ਲਾਈ ਹੈ ਸਭ ਦਾ। ਤੇ ਉਹੀ ਅਸੀਂ ਜ਼ਿਆਦਾ ਜਿਮਨੀ ਚੋਣ ਦੇ ਸੰਬੰਧ ਵਿੱਚ ਜ਼ਿਆਦਾ ਅੱਜ ਇਕੱਠ ਹੋਇਆ ਸੀ।
ਅਗਰ ਅਕਾਲੀ ਦਲ ਫਿਰ ਤੋਂ ਵਾਪਸ ਆਉਂਦੇ ਨੇ ਉੱਥੇ ਤਰਨ ਤਾਰਨ ਤੇ ਤੇ ਜਿਹੜੀ ਜਗ੍ਹਾ ਤੁਸੀਂ ਦੱਸ ਰਹੇ ਹੋ, ਕਿਹੜੀ ਕਿਹੜੇ ਮੁੱਦੇ ਉਹਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਆਪਾਂ ਉੱਥੇ ਵੀ ਹੋਰ ਗਰੋਥ ਦੇਖ ਸਕੀਏ?
ਇਹ ਮਾਝੇ ਦੀ ਧਰਤੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ ਹੈ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਸਭ ਤੋਂ ਪਹਿਲੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਮਾਝੇ ਦੀ ਧਰਤੀ ਤੋਂ ਝਬਾਲ ਤੋਂ ਹੋਏ ਆ ਜੀ, ਤੇ ਉਸੇ ਹੀ ਏਰੀਏ ਦੇ ਵਿੱਚੋਂ ਅੱਜ ਉੱਥੇ ਜਿਮਨੀ ਚੋਣ ਆਈ ਆ। ਉਹ ਉਸ ਜਿਮਨੀ ਚੋਣ ਦੇ ਵਿੱਚ ਅਸੀਂ ਅੱਜ ਜਿੱਤਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਸਤਾਈ ਦੇ ਵਿੱਚ ਮੁੱਢ ਵੱਜਣਾ ਜੀ ਉੱਥੋਂ।